ਸਪਾ ਸਾਂਸਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਖਿਲੇਸ਼ ਯਾਦਵ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰਐਨ ਸੁਮਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰਐਨ ਸੁਮਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭਵਾਨੀ! ਜੈ ਭਵਾਨੀ! ਜੈ ਭਵਾਨੀ!
ਦੇ ਖਿਲਾਫ ਜੋ ਕਿ ਆਰਐਨ ਸੁਮਨ ਯੂਪੀ ਦੇ ਵਿੱਚ ਇੱਕ ਮੌਜੂਦਾ ਸਾਂਸਦ ਹੈ, ਜਿਸ ਨੇ ਇੱਕ ਮਹਾਨ ਯੋਧਾ, ਜਿਸ ਨੇ ਪੂਰੇ ਪੰਜਾਬ ਦੇ ਲਈ ਹੀ ਨਹੀਂ, ਸਿਰਫ ਪੂਰੇ ਹਿੰਦੁਸਤਾਨ ਦੇ ਲਈ ਯੁੱਧ ਲੜੇ ਆ। 100 ਤੋਂ ਜ਼ਿਆਦਾ ਯੁੱਧ ਉਸਨੇ ਇਸ ਦੇਸ਼ ਤੋਂ ਲੜੇ ਹੈ।
ਇਹਦੇ ਵਿੱਚ ਵੀ ਪਰਸਨ ਜਿਹੜਾ ਬਦਲਾ ਦਿੱਤਾ ਜਾਊਗਾ। ਇਸ ਕਰਕੇ ਅੱਜ ਜੇ ਅਸੀਂ ਸ਼ਾਂਤ ਰਹੀਏ, ਅਸੀਂ ਆਰਾਮ ਨਾਲ ਬੈਠ ਕੇ ਇੱਕ ਸਮਾਜ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਸਾਰੇ ਸਮਾਜ ਨੂੰ ਸਾਥ ਦੇਣਾ ਚਾਹੀਦਾ ਵਾ। ਸਾਰੇ ਜਿੰਨਾ ਵੀ ਹਿੰਦੂ ਸਮਾਜ ਦੇ ਵਿੱਚ ਚਾਹੇ ਕੋਈ ਵੀ ਆਉਂਦਾ ਹੋਵੇ, ਇਹ ਸਾਡੇ ਜਿਹੜੇ ਵੀਰ ਯੋਧਾ ਵਾ, ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਹੈਗੀਆਂ। ਇਹ ਐਸੇ ਯੋਧਾ ਜਿਨ੍ਹਾਂ ਨੇ ਇੱਕ ਇੱਕ ਅੱਖ ਗਵਾ ਕੇ, ਇੱਕ ਇੱਕ ਬਾਂਹ ਗਵਾ ਕੇ, ਇੱਕ ਇੱਕ ਅੰਗ ਕਟਾ ਕੇ ਵੀ ਮੁੱਠ ਦੇ ਵਿੱਚੋਂ ਇੱਕ ਆਵਾਜ਼ ਕੱਢੀ, ਜੈਕਾਰਾ ਵੀਰ ਬਜਰੰਗੀ। ਐਸੇ ਯੋਧਿਆਂ ਨੂੰ ਪ੍ਰਣਾਮ ਕਰਨਾ ਚਾਹੀਦਾ ਵਾ। ਸਾਨੂੰ ਤਾਂ ਕੇਵਲ ਇਹੀ ਸਿਖਾਇਆ ਗਿਆ ਕਿ ਜੋ ਜੀਤਾ ਵਹੀ ਸਿਕੰਦਰ। ਜਿਹਨੇ ਲੁੱਟ ਕੇ ਖਾ ਲਿਆ, ਜਿਹਨੇ ਮਾਰ ਮਾਰ ਕੇ ਖਾ ਲਿਆ, ਉਹ ਸਿਕੰਦਰ, ਉਹ ਜਿੱਤ ਗਿਆ। ਲੇਕਿਨ ਜਿਨ੍ਹਾਂ ਨੇ ਦੇਸ਼ ਲਈ, ਜਿਹਨੇ ਧਰਮ ਲਈ ਆਪਣੇ ਸੀਸ ਕਟਾ ਦਿੱਤੇ ਗਏ, ਉਹਨਾਂ ਦੇ ਲਈ ਤੁਸੀਂ ਏਦਾਂ ਦੀਆਂ ਸ਼ਬਦਾਵਲੀਆਂ ਯੂਜ਼ ਕਰਦੇ ਨੇ। ਤੇ ਮੇਰੀ ਬੇਨਤੀ ਆ, ਅੱਜ ਜਾਗਣ ਦੀ ਜ਼ਰੂਰਤ ਆ, ਅੱਜ ਬੋਲਣ ਦੀ ਜ਼ਰੂਰਤ ਆ, ਅੱਜ ਕਹਿਣ ਦੀ ਜ਼ਰੂਰਤ ਆ। ਤੇ ਮੈਂ ਹੋਰ ਨਿੰਦਾ ਕਰਦਾ ਇਸ ਪਾਰਟੀ ਦੀ, ਸਪਾ ਪਾਰਟੀ ਦੀ, ਪਾਰਟੀ ਕੋਈ ਵੀ ਹੋਵੇ, ਲੇਕਿਨ ਧਰਮ ਤੋਂ ਉੱਪਰ ਕੋਈ ਪਾਰਟੀ ਨਹੀਂ ਹੈਗੀ। ਸਭ ਤੋਂ ਸਾਡੀ ਪਾਰਟੀ ਦੇ ਨਾਲ।
ਜੈ ਭਵਾਨੀ! ਜੈ ਭਵਾਨੀ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਇੱਕ ਸਪਾ ਸਾਂਸਦ ਵੱਲੋਂ ਜੋ ਪਿੱਛੇ ਬਿਆਨ ਦਿੱਤਾ ਗਿਆ ਮਹਾਰਾਣਾ ਸਾਂਗਾ ਦੇ ਖਿਲਾਫ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਰਾਜਪੂਤਾਨਾ ਇਤਿਹਾਸ ਉਹ ਇਤਿਹਾਸ ਹੈ ਜਿਨ੍ਹਾਂ ਨੇ 1000 ਸਾਲ ਤੱਕ ਮੁਗਲਾਂ ਦੇ ਖਿਲਾਫ ਹਿੰਦੂ ਧਰਮ ਨੂੰ ਬਚਾਉਣ ਲਈ ਪੂਰੀ ਲੜਾਈ ਲੜੀ। ਪਹਿਲਾ ਜੋ ਆਕਰਾਂਤਾ ਸੀ, ਉਹ ਸੀ ਮੁਹੰਮਦ ਬਿਨ ਕਾਸਿਮ, ਜਿਹਦੀ ਪਹਿਲੀ ਲੜਾਈ ਰਾਜਾ ਦਾਹਿਰ ਦੇ ਨਾਲ ਹੋਈ ਸੀ। ਉਸ ਤੋਂ ਬਾਅਦ ਬੱਪਾ ਰਾਵਲ ਤੋਂ ਲੈ ਕੇ ਮਹਾਰਾਣਾ ਪ੍ਰਤਾਪ ਤੱਕ 1000 ਸਾਲ ਤੱਕ ਸਾਡੇ ਰਾਣਾ ਜੀ ਨੇ ਪੂਰੀਆਂ ਲੜਾਈਆਂ ਲੜੀਆਂ। ਮੇਰੇ ਕੋਲ ਇੱਕ ਕਿਤਾਬ ਪਈ ਸੀ ਮਹਾਰਾਣਾ, ਕਾਫੀ ਟਾਈਮ ਹੋ ਗਿਆ ਮੇਰੇ ਕੋਲ ਪਈ ਨੂੰ, ਜਿਹਦੀ ਵਰਡਿੰਗ ਇੱਕ ਕਾਊਂਟ ਕਰ ਰਿਹਾ ਨਾ ਕਰਨਲ ਟੋਡ ਦੀ, ਉਹੀ ਬੁੱਕ ਮੈਂ ਕੱਲ੍ਹ ਸਾਰਾ ਦਿਨ ਲਾ ਕੇ ਪੜ੍ਹੀ ਹੈ। ਮਤਲਬ ਕਨਫਰਮ ਮੈਨੂੰ ਯਾਦ ਤਾਂ ਹੋਇਆ ਨਹੀਂ, ਮੈਂ ਵਿੱਚੋਂ ਕੁਝ ਪੁਆਇੰਟ ਵਿੱਚੋਂ ਕੱਢਿਆ। ਤਾਂ ਇੱਕ ਸਾਡੀ ਸਭ ਤੋਂ ਬੜੀ ਕਮਜ਼ੋਰੀ ਇਹ ਹੈ, ਸਾਨੂੰ ਸਾਡਾ ਇਤਿਹਾਸ ਪੜ੍ਹਾਇਆ ਹੀ ਨਹੀਂ ਗਿਆ। ਸਾਨੂੰ ਸਿਰਫ ਸਾਡੇ ਜਿਹੜੇ ਸਾਡੇ ਉੱਤੇ ਜ਼ੁਲਮ ਕਰਨ ਵਾਲੇ
ਜੈ ਭਵਾਨੀ! ਜੈ ਭਵਾਨੀ! ਜੈ
ਜੈ ਰਾਜਪੂਤਾਨਾ! ਆਰ ਐਲ ਸੁਮਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰ ਐਲ ਸੁਮਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਰ ਐਲ ਸੁਮਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਨਾਤਨ ਧਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਨਾਤਨ ਧਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇੱਕ ਵਾਰ ਮੈਂ ਫੇਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਾਰੇ ਹੀ ਸਮਾਜ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਨੇ। ਇੱਕ ਵਾਰ ਫੇਰ ਮਹਿਫਿਲ ਦੇ ਵਿੱਚ ਸਾਰੇ ਹੀ
ਬੱਚਿਆਂ ਨੂੰ ਸਾਡੇ ਸਨਾਤਨ ਬਾਰੇ ਪੜ੍ਹਾਇਆ ਹੁੰਦਾ ਤਾਂ ਸਾਨੂੰ ਅੱਜ ਸੜਕਾਂ ਦੇ ਉੱਪਰ ਖੜ੍ਹ ਕੇ ਇਹ ਮੁਜ਼ਾਹਰੇ ਨਹੀਂ ਸੀ ਕਰਨੇ ਪੈਣੇ। ਔਰ ਇਹਦੇ ਨਾ ਪੜ੍ਹਾਉਣ ਦਾ ਕਾਰਨ ਇਹ ਪਿਛਲੇ 70 ਸਾਲ ਹੈ, ਜਿਨ੍ਹਾਂ ਨੇ ਉਸ 70 ਸਾਲਾਂ ਦੇ ਵਿੱਚ ਸਾਡੇ ਹਿੰਦੂ ਸਮਾਜ ਨੂੰ ਜਾਗਣ ਹੀ ਨਹੀਂ ਦਿੱਤਾ। ਅਸੀਂ ਖੁਦ ਪੜ੍ਹੇ ਹਾਂ ਸਕੂਲਾਂ ਤੋਂ, ਅਸੀਂ ਜਿੰਨਾ ਚਿਰ ਪੜ੍ਹੇ ਹਾਂ, ਸਾਨੂੰ ਨਹੀਂ ਪਤਾ ਹੈਗਾ ਕਿ ਸਨਾਤਨ ਦੇ ਵਿੱਚ ਸਾਂਗਾ ਬਾਰੇ, ਸਾਡੇ ਜੋ ਯੋਧੇ ਹੋਏ ਆ ਉਹਨਾਂ ਬਾਰੇ ਇੱਕ ਵੀ ਕੋਈ ਇੱਦਾਂ ਦੀ ਵਰਡਿੰਗ, ਇੱਦਾਂ ਦੀ ਕੋਈ ਕਿਤਾਬ ਨਹੀਂ ਹੈਗੀ ਸਕੂਲ ਦੇ ਵਿੱਚ ਪੜ੍ਹਾਈ ਗਈ, ਜਿਹਦੇ ਵਿੱਚ ਸਾਡੇ ਸਨਾਤਨੀਆਂ ਨੂੰ ਪੜ੍ਹਾਇਆ ਗਿਆ। 70 ਸਾਲ ਤੋਂ ਜਦੋਂ ਦੇ ਟੀਵੀ ਚੈਨਲ ਚੱਲਦੇ ਆ, ਉਸ ਤੋਂ ਕਦੇ ਵੀ ਸਾਨੂੰ ਇਹ ਨਹੀਂ ਪੜ੍ਹਾਇਆ ਗਿਆ ਸਨਾਤਨ ਦੇ ਵਿੱਚ ਕਿ ਤੁਹਾਡਾ ਵੀ ਕੋਈ ਸਨਾਤਨ ਹੈਗਾ, ਤੁਸੀਂ ਵੀ ਕੁਝ ਕਰ ਸਕਦੇ ਆ। 70 ਸਾਲਾਂ ਦੇ ਵਿੱਚ ਇਹੀ ਕੁਝ ਸਾਨੂੰ ਸਿਖਾਇਆ ਗਿਆ, ਇਹੀ ਕੁਝ ਦਿਖਾਇਆ ਗਿਆ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ ਪੈਂਦੀ ਆ ਤਾਂ ਤੁਸੀਂ ਇੱਕ ਹਰੀ ਚਾਦਰ ਲਪੇਟ ਲਓ ਤਾਂ ਤੁਸੀਂ ਬਚ ਜਾਣਾ ਆ। ਜੇ ਤੁਸੀਂ ਗੁੰਡਾਗਰਦੀ ਕਰਨੀ ਆ ਤਾਂ ਮੱਥੇ ਤੇ ਤਿਲਕ ਲਗਾਉਣ ਵਾਲੇ ਜਿਹੜੇ ਫਿਲਮਾਂ 'ਚ ਦਿਖਾਏ ਜਾਂਦੇ, ਉਹ ਗੁੰਡੇ ਆ। ਇਹਦਾ ਕਾਰਨ ਇਹੀ ਆ ਕਿ ਜਿਹੜਾ ਅੱਜ ਸਪਾ ਦੇ ਵਿੱਚ ਇਹ ਸੱਪ ਬੋਲਿਆ, ਇਹਦੇ ਸਾਧੂਆਂ ਨੇ ਅੱਜ ਤੱਕ ਸਾਨੂੰ ਕੁਛ ਇੱਦਾਂ ਦਾ ਦੱਸਿਆ ਹੀ ਨਹੀਂ, ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਪਾਸੇ ਜਾਣ ਹੀ ਨਹੀਂ ਦਿੱਤਾ ਕਿ ਸਾਡਾ ਵੀ ਕੋਈ ਧਰਮ ਹੈ, ਸਾਡਾ ਵੀ ਕੋਈ ਸਨਾਤਨ ਹੈਗਾ, ਸਾਡਾ ਵੀ ਕੋਈ ਖਾਨਦਾਨ ਹੈਗਾ ਆ। ਕਿਉਂਕਿ ਇਹਨਾਂ ਦੀ ਇੱਕ ਪਾਲਿਸੀ ਸੀਗੀ ਕਿ ਇਹਦੇ ਵਿੱਚ ਇੱਕ ਬਾਕੀ ਕੰਟਰੀਆਂ ਵਾਂਗੂ ਇੱਥੇ ਵੀ ਰਾਜ ਕਰਨਾ। ਸੋ ਜਦੋਂ ਦੇ ਸੱਤਾ ਦੇ ਵਿੱਚ ਸਾਡੇ, ਮੈਂ ਉਹਨਾਂ ਨੂੰ ਨਾਮ ਤਾਂ ਉਹਨਾਂ ਦਾ ਨਹੀਂ ਲੈ ਸਕਦਾ ਕਿ ਸਾਡੇ ਲਈ ਤਾਂ ਅੱਜ ਦੇ ਮਤਲਬ ਕਿ ਸਾਂਬਾ ਸਾਹਿਬ ਉਹੀ ਆ ਜਿਹੜੇ ਅੱਜ ਸਨਾਤਨ ਨੂੰ ਦੇਖ ਰਹੇ ਆ, ਸਨਾਤਨ ਨੂੰ ਸਿਰ ਚੱਕਣ ਦਾ ਟਾਈਮ ਦਿੱਤਾ, ਬੋਲਣ ਦਾ ਟਾਈਮ ਦਿੱਤਾ, ਸੜਕਾਂ ਤੇ ਖੜ੍ਹਨ ਦਾ ਟਾਈਮ ਦਿੱਤਾ। ਪਰ ਮੈਂ ਉਹਨਾਂ ਨੂੰ ਵੀ, ਮੋਦੀ ਸਾਹਿਬ ਨੂੰ ਵੀ ਇਹੀ ਬੇਨਤੀ ਕਰਦਾ ਕਿ ਕਿੰਨਾ ਕੁ ਟਾਈਮ ਅਸੀਂ ਆਪਣੀਆਂ ਸੜਕਾਂ ਤੇ ਖੜ੍ਹ ਖੜ੍ਹ ਕੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮਨਾਵਾਂਗੇ, ਇਹਨਾਂ ਦੇ ਮੂਹਰੇ ਚੋਚਲੇ ਕਰ ਕਰਕੇ ਇਹਨਾਂ ਨੂੰ ਦੱਸਾਂਗੇ। ਉਹ ਦਿਨ ਕਦੋਂ ਆਊਗਾ ਕਿ ਜਦੋਂ ਇੱਦਾਂ ਦੇ ਸਪੋਲੀਏ ਸਾਡੇ ਸਨਾਤਨ ਦੇ ਵਿੱਚ ਬੋਲਣਗੇ ਔਰ ਅਸੀਂ ਇਹਨਾਂ ਦੀ ਜਿਹੜੀ
ਸਨਾਤਨੀ ਵੀਰ ਅੱਜ ਨਹੀਂ ਜਾਗਦੇ ਹੈਗੇ ਜਾਂ ਉਹਨਾਂ ਨੇ ਆਪਣੇ ਆਪ ਨੂੰ ਇਕੱਠ 'ਚ ਨਹੀਂ ਲੈ ਕੇ ਆਏ, ਜੋ ਜੋਗੀ ਜੀ ਕਹਿ ਰਹੇ ਆ ਕਿ ਕਟੋਗੇ, ਅਗਰ ਬਟੋਗੇ ਤਾਂ ਕਟੋਗੇ। ਔਰ ਜੇ ਅਸੀਂ ਇਕੱਠੇ ਰਹਿਣਾ ਆ, ਤਾਂ ਸਾਨੂੰ ਇਕੱਠੇ ਰਹਿ ਕੇ ਹੀ ਇਹ ਕੰਮ ਕਰਨੇ ਪੈਣੇ ਆ। ਜੇ ਅਸੀਂ ਵੱਟ ਕੇ ਰਹਾਂਗੇ ਕਿ ਹਾਂ, ਇਹ ਰਾਜਪੂਤ ਆ, ਇਹ ਬ੍ਰਾਹਮਣ ਆ ਜਾਂ ਇਹ ਹੋਰ ਕਾਸਟ ਦਾ ਆ, ਸਾਨੂੰ ਕਾਸਟਾਂ 'ਚ ਡਿਵਾਈਡ ਕਰਕੇ ਸਾਡੇ ਤੇ ਰਾਜ ਕੀਤਾ ਗਿਆ। ਔਰ ਮੈਂ ਆਪਣੇ ਸਾਰੇ ਵੀਰਾਂ ਨੂੰ ਇਹੀ ਗੱਲ ਕਹੂੰਗਾ ਕਿ ਐਦਾਂ ਤੁੱਕੀ ਤਿੱਕੀ ਦੇ ਸਾਂਸਦ, ਜਿਨ੍ਹਾਂ ਨੂੰ ਕੋਈ ਆਪਣੀ ਗਲੀ 'ਚ ਨਹੀਂ ਜਾਣਦਾ, ਉਹ ਮੂੰਹ ਚੱਕ ਕੇ ਕਹਿ ਦਿੰਦੇ ਆ ਜੀ, ਮਹਾਰਾਣਾ ਸਾਂਗਾ ਜੀ ਨੇ ਆਪਣੇ ਆਹ ਕੀਤਾ ਸੀਗਾ ਤੇ ਪ੍ਰਿਥਵੀ ਰਾਜ ਜੀ ਨੇ ਆਹ ਕੀਤਾ ਸੀਗਾ। ਮਤਲਬ ਸਾਡੇ ਯੋਧਿਆਂ ਬਾਰੇ ਉਹ ਏਦਾਂ ਟਿੱਪਣੀਆਂ ਕਰਦੇ ਖੁੱਲ੍ਹੇਆਮ, ਔਰ ਉਹਨਾਂ ਨੂੰ ਕੋਈ ਸਰਕਾਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈ ਰਹੀ। ਮੈਂ ਸਿਰਫ ਇਹੀ ਗੱਲ ਕਹੂੰਗਾ, ਜੇ ਸਾਡੇ ਸਨਾਤਨੀ ਇਕੱਠ ਆ ਜਾਵੇ ਤਾਂ ਏਦਾਂ ਦੇ ਤੁੱਕੀ ਤਿੱਕੀ ਤੇ ਜਿਹੜੇ ਸੱਪਾਂ ਦੇ ਹੈਗੇ ਆ, ਜੋ ਵੀ ਸੱਪ, ਇਹ ਸਾਰੇ ਆਪਣੇ ਖੁੱਡਾਂ 'ਚ ਵੜ ਜਾਣ। ਜੈ ਸ਼੍ਰੀ ਰਾਮ।